ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another vlog. ਅੱਜ ਦਾ ਵਲੌਗ ਹੈ ਸੀ ਸਾਡਾ Bottle Depot ਤੇ ਤੇ ਅੱਜ ਅਸੀਂ ਜਾਣਾ ਸੀ Bottle Depot. ਇੱਥੇ ਕੀ ਹੈ, ਜਿਵੇਂ ਆਪਾਂ ਕੋਈ ਵੀ ਚੀਜ਼ ਪਲਾਸਟਿਕ ਦੀ, ਕੋਈ can, ਕੋਈ ਬੋਟਲ, ਕੁਛ ਵੀ ਯੂਜ਼ ਕਰਦੇ ਹਾਂ ਤਾਂ ਉਹ ਰੀਸਾਈਕਲਿੰਗ ਹੁੰਦੀ ਹੈ, ਤਾਂ ਆਪਾਂ ਉਹਨੂੰ Bottle Depot 'ਤੇ ਦੇ ਕੇ ਆਉਂਦੇ ਹਾਂ ਅਤੇ ਐਕਸਚੇਂਜ ਹੋ ਜਾਂਦੀ ਹੈ ਅਤੇ ਉਹਦੇ ਚੇਂਜ 'ਚ ਫਿਰ ਆਪਾਂ ਨੂੰ ਉਹ ਪੈਸੇ ਦਿੰਦੇ ਨੇ, ਡਾਲਰ ਦਿੱਤੇ ਜਾਂਦੇ ਨੇ। ਅਤੇ ਸਾਡਾ ਵੀ ਇਹ ਫਸਟ ਟਾਈਮ ਹੀ ਸੀ ਟਰਾਇਲ, ਅਤੇ ਸਾਨੂੰ ਪਹਿਲਾਂ ਮੈਨੂੰ ਪਤਾ ਨਹੀਂ ਸੀ ਅਤੇ ਮੈਂ ਐਵੇਂ ਹੀ ਜੋ ਯੂਜ਼ ਕਰਦੀ ਸੀ, ਕਿਉਂਕਿ ਅਸੀਂ ਨਵੇਂ ਆਏ ਹਾਂ ਇੱਥੇ, ਤਾਂ ਮੈਂ ਬਾਹਰ ਡਸਟਬਿਨ 'ਚ ਹੀ ਰੱਖ ਦਿੰਦੀ ਸੀ। ਫਿਰ ਮੈਨੂੰ ਕਿਸੇ ਤੋਂ ਪਤਾ ਲੱਗਿਆ ਕਿ ਇੱਥੇ ਜੋ ਵੀ ਤੁਸੀਂ ਬੋਟਲ ਯੂਜ਼ ਕਰਦੇ ਹੋ, ਉਹਨੂੰ ਆਪਾਂ ਰੀਸਾਈਕਲਿੰਗ ਲਈ ਕਰ ਸਕਦੇ ਹਾਂ ਅਤੇ Bottle Depot 'ਤੇ ਜਾ ਕੇ ਐਕਸਚੇਂਜ ਕਰ ਸਕਦੇ ਹਾਂ। ਅਤੇ ਫਿਰ ਅਸੀਂ ਸਾਰਾ ਸਮਾਨ ਜੋ ਵੀ ਸੀ ਘਰੇ, ਕਿਉਂਕਿ ਤਿੰਨ ਚਾਰ ਮਹੀਨੇ ਦਾ ਇਕੱਠਾ ਹੋ ਗਿਆ ਸੀ, ਬਹੁਤ ਸਾਰੀ ਬੋਟਲਸ ਵਗੈਰਾ, can ਵਗੈਰਾ, ਦੁੱਧ ਦੀ ਲੀਟਰ ਦੀ ਅਤੇ ਚਾਰ ਲੀਟਰ ਦੀ ਬੋਟਲ ਆਉਂਦੀ ਹੈ ਇਕੱਠੀ, ਅਤੇ ਉਹ ਵੀ ਬਹੁਤ ਇਕੱਠੀਆਂ ਹੋਈਆਂ ਹੋਈਆਂ ਸੀ। ਅਤੇ ਫਿਰ ਇੱਕ ਕੰਮ ਹੋਰ ਵੀ ਸੀ ਅਤੇ ਫਿਰ ਇੱਕ ਕੰਮ ਦੋ ਕਾਜ, ਅੱਜ ਅਸੀਂ ਸੋਚਿਆ ਅੱਜ ਇਕੱਠੇ ਹੀ ਦੋਨੋਂ ਕੰਮ ਕਰ ਲਾਂਗੇ, ਅਤੇ ਇਸ ਲਈ ਫਿਰ ਅਸੀਂ ਗਏ। ਅਤੇ ਇਹ ਵਧੀਆ ਵੀ ਹੈ ਵੈਸੇ ਇੱਥੇ, ਜਿਵੇਂ ਆਪਣੇ ਉੱਥੇ ਰੱਦੀ ਵਾਲਾ ਆਉਂਦਾ ਸੀ ਤਾਂ ਮਤਲਬ ਜਿਵੇਂ ਆਪਾਂ ਨੂੰ ਐਵੇਂ ਮਤਲਬ ਕਹਿੰਦੇ ਸੁਣਿਆ ਸੁਣਿਆ ਸੀ ਮੈਨੇ ਕਿ ਜਦੋਂ ਆਪਾਂ ਨੂੰ ਕਹਿੰਦੇ ਕਿਸੇ ਚੀਜ਼, ਮਤਲਬ ਕੋਈ ਚੀਜ਼ ਮਿਲ ਜੇ ਨਾ, ਫਿਰ ਜਿਹੜੀ ਚੀਜ਼ ਆਪਣੇ ਕੋਲ ਨਹੀਂ ਹੁੰਦੀ ਉਹਦੀ ਵੈਲਿਊ ਆਪਾਂ ਨੂੰ ਉਦੋਂ ਪਤਾ ਲੱਗਦੀ ਹੈ। ਹੁਣ ਜਿਵੇਂ ਉੱਥੇ ਰੱਦੀ ਵਾਲਾ ਆਉਂਦਾ ਸੀ ਤਾਂ ਮਤਲਬ ਇਰੀਟੇਟ ਹੁੰਦੀ ਸੀ ਮੈਂ ਤਾਂ ਸਪੈਸ਼ਲੀ, ਮਤਲਬ ਇਰੀਟੇਟ ਹੋ ਜਾਂਦਾ ਸੀ ਬੰਦਾ ਕਿ ਕਿਉਂਕਿ ਉਹ ਕਾਫੀ ਮਤਲਬ ਬੋਲਦੇ ਰਹਿੰਦੇ ਸੀ ਰੱਦੀ ਲਓ, ਰੱਦੀ ਲਓ। ਅਤੇ ਹੁਣ ਇੱਥੇ ਜਾ ਕੇ ਖੁਦ ਸਪੈਸ਼ਲ ਜਾ ਕੇ ਚੀਜ਼ ਜਦੋਂ ਆਪਾਂ ਨੂੰ ਦੇਣੀ ਪੈਂਦੀ ਹੈ ਟਾਈਮ ਕੱਢ ਕੇ, ਤਾਂ ਫਿਰ ਯਾਦ ਆਉਂਦਾ ਕਿ ਹਾਂ, ਉਹ ਚੀਜ਼ ਸਹੀ ਸੀ। ਅਤੇ ਬਾਕੀ ਹਰੇਕ ਥਾਂ ਦਾ ਆਪਣਾ ਆਪਣਾ ਅਲੱਗ-ਅਲੱਗ ਐਕਸਪੀਰੀਅੰਸ ਹੁੰਦਾ, ਜਿੱਥੇ ਜਿਵੇਂ ਦਾ ਮਾਹੌਲ ਹੁੰਦਾ ਜਾਂ ਜਿਵੇਂ ਦਾ ਇਨਵਾ ਹੈ ਉੱਥੇ, ਆਪਾਂ ਨੂੰ ਉਹਦੇ ਨਾਲ ਉਵੇਂ ਹੀ ਫੋਲੋ ਕਰਨਾ ਪੈਂਦਾ ਏ। ਅਤੇ ਪਹਿਲਾਂ ਸਾਨੂੰ ਕੰਮ ਇੱਕ ਹੋਰ ਸੀ, ਅਸੀਂ ਫਿਰ ਉੱਥੇ ਗਏ ਅਤੇ ਫਿਰ ਇਹ ਏਅਰਪੋਰਟ ਸਾਈਡ ਦੀ ਸਾਨੂੰ ਗੂਗਲ ਘੁਮਾ ਕੇ ਲੈ ਕੇ ਜਾ ਰਿਹਾ ਸੀ। ਅਤੇ ਪਰ ਜਦੋਂ ਅਸੀਂ ਆਏ ਵਾਪਸ ਤਾਂ ਇਹ ਸਾਡੇ ਘਰ ਦੇ ਕੋਲ ਹੀ ਸੀ Bottle Depot, ਅਤੇ ਇਹ ਵੀ ਅੱਛਾ ਹੀ ਹੋ ਗਿਆ। ਅਤੇ ਹੁਣ ਅਸੀਂ ਏਅਰਪੋਰਟ ਰੋਡ 'ਤੇ ਜਾ ਰਹੇ ਸੀ। ਏਅਰਪੋਰਟ ਰੋਡ 'ਤੇ ਇਹ ਅੰਡਰ ਬ੍ਰਿਜ ਬਣਿਆ ਹੋਇਆ ਇੱਕ, ਅਤੇ ਉੱਥੋਂ ਦੀ ਹੀ ਜਾ ਰਹੇ ਹਾਂ ਅਸੀਂ। ਅਤੇ ਬਾਕੀ ਅਸੀਂ ਵੀ ਜਾ ਕੇ ਦੱਸਦੇ ਹਾਂ ਤੁਹਾਨੂੰ ਉੱਥੋਂ ਦਾ ਕੀ ਐਕਸਪੀਰੀਅੰਸ ਹੈ, ਕਿਵੇਂ ਇੱਥੇ ਐਕਸਚੇਂਜ ਹੁੰਦੀ ਹੈ ਅਤੇ ਕੀ ਕਿੰਨੇ ਡਾਲਰ 'ਤੇ ਕਿੰਨੇ can ਜਾਂ ਕਿੰਨੇ ਉਸ 'ਤੇ ਕੀ ਕੁਛ ਮਿਲਦਾ ਏ। ਅਤੇ ਫਾਈਨਲੀ ਅਸੀਂ ਪਹੁੰਚ ਗਏ ਇੱਥੇ। ਫਿਰ ਅਸੀਂ ਇੱਥੇ ਪਹੁੰਚ ਗਏ Bottle Depot 'ਤੇ, ਅਤੇ ਇੱਥੇ ਅਸੀਂ ਦੇਖਿਆ ਬਾਹਰ ਇਹਨਾਂ ਨੇ ਆਪਣੇ ਨਾ ਬੋਰਡ 'ਤੇ ਮੈਂਸ਼ਨ ਕੀਤਾ ਹੋਇਆ ਪ੍ਰਾਈਜ਼ ਵਗੈਰਾ ਵੀ, ਆਵਰਸ ਵੀ, ਹੌਲੀਡੇਜ਼ ਵੀ ਅਤੇ ਰਿਫੰਡ, ਮਤਲਬ ਕਿ ਇਹਦੇ ਬਦਲੇ ਕਿੰਨਾ ਕੀ ਮਿਲਦਾ ਏ। ਅਤੇ ਜੇ ਤੁਸੀਂ ਇੱਕ ਲੀਟਰ ਤੋਂ ਘੱਟ ਵਾਲੀ ਚੀਜ਼ ਦਿੰਦੇ ਹੋ ਤਾਂ ਦਸ ਸੈਂਟ ਹੈ ਅਤੇ ਇੱਕ ਲੀਟਰ ਤੋਂ ਜ਼ਿਆਦਾ ਵਾਲੀ ਹੈ ਤਾਂ ਪੱਚੀ ਸੈਂਟ ਹੈ। ਸੈਂਟ ਮਤਲਬ ਦਸ ਸੈਂਟ ਮਤਲਬ ਇੰਡੀਆ ਦੇ ਛੇ ਰੁਪਏ ਅਤੇ ਪੱਚੀ ਸੈਂਟ ਮਤਲਬ ਪੰਦਰਾਂ ਰੁਪਏ। ਅਤੇ ਫਿਰ ਫ ਫਿਰ ਅਸੀਂ ਮੈਂ ਟਰੋਲੀ ਲੈ ਆਈ ਉੱਥੋਂ, ਟਰੋਲੀਆਂ ਰੱਖੀਆਂ ਹੋਈਆਂ ਸੀ ਬਾਹਰ, ਅਤੇ ਟਰੋਲੀ ਦੇ ਵਿੱਚ ਸਾਰਾ ਸਮਾਨ ਕੱਢ ਕੇ ਕਾਰ ਦੇ ਵਿੱਚੋਂ ਟਰੋਲੀ ਵਿੱਚ ਰੱਖ ਲਿਆ।
ਤੇ ਮੈਂ ਬੈਗ ਦੇ ਨਾਲ ਹੀ ਰੱਖ ਲਿਆ ਕਿ ਹੁਣ ਅੰਦਰ ਜਾ ਕੇ ਖੋਲ੍ਹਣਾ ਤਾਂ ਹੈ ਹੀ ਹੈ। ਫਿਰ ਹੁਣ ਦੋ ਦੋ ਵਾਰੀ ਪਹਿਲਾਂ ਇੱਥੇ ਖੋਲ੍ਹਦੇ, ਫਿਰ ਅੰਦਰ, ਤੇ ਫਿਰ ਸਾਰਾ ਟਰੋਲੀ 'ਚ ਪਾ ਕੇ ਅੰਦਰ ਲੈ ਗਏ। ਤੇ ਬਾਕੀ ਫਿਰ ਅੰਦਰ ਜਾ ਕੇ ਦੇਖਦੇ ਹਾਂ ਹੁਣ ਕਾਊਂਟਿੰਗ ਵਗੈਰਾ ਉੱਥੇ ਕਿਵੇਂ ਉਹ ਆਪ ਹੀ ਕਾਊਂਟ ਕਰਦੇ ਆ ਜਾਂ ਖੁਦ ਕਾਊਂਟ ਕਰਕੇ ਰੱਖਣਾ। ਮੈਂ ਤਾਂ ਕਾਊਂਟ ਕੀਤਾ ਨਹੀਂ ਕੁਛ ਵੀ। ਤੁਸੀਂ ਕਾਊਂਟ ਕਰ ਰਹੇ ਹੋ? ਓਕੇ।
ਮਨੀ ਤੋਂ ਇਲਾਵਾ ਕੋਈ ਚੀਜ਼ ਨਹੀਂ ਜਾਂਦੀ ਹੈਗੀ। ਹਾਂਜੀ। ਸਲਿੱਪ ਲਾ ਲਓ ਤੇ ਸਕੈਨ ਕਰਨਾ ਹੁੰਦਾ ਹੈ ਤੇ ਕੋਇਨ ਆਏ ਨੇ, ਇੱਥੇ ਬਿਲਸ ਆਏ ਨੇ।
ਚਲੋ ਜੀ, ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਵਲੌਗ the and. Hope so ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ। Okay, bye, take care, have a nice day.